ਭਾਈ ਆ ਜਾਓ, ਵਧੀਆ ਕੱਦੂ ਸ਼ਿਮਲਾ ਮਿਰਚ, ਆ ਜਾਓ।
कै ਰੁਪਏ ਕਿਲੋ ਹੈ?
30 ਰੁਪਏ ਕਿਲੋ ਭਾਈ, ਆ ਜਾਓ, ਆ ਜਾਓ, ਆ ਜਾਓ। ਲੁੱਟ ਲਿਆ ਮੇਲਾ, ਲੁੱਟ ਲਿਆ, ਲੁੱਟ ਲਿਆ। ਥੋੜੇ ਜਿਹੇ ਰਹਿ ਗਏ ਮੇਰਾ ਵੀਰੇ, ਆ ਜਾ, ਆ ਜਾ। ਤੂੰ ਨਾ ਮਾਰ, ਇੱਕ ਤਾਂ ਲੇਟ ਹੋ ਰਿਹਾ। ਆ ਜਾ, ਆ ਜਾ ਭਾਈ, ਆ ਜਾ। ਕੱਦੂ ਸ਼ਿਮਲਾ ਮਿਰਚ, ਵਧੀਆ ਸ਼ਿਮਲਾ ਮਿਰਚ ਆ। ਸ਼ਿਮਲੇ ਤੋਂ ਲਿਆਂਦੀ ਆ ਤੜਕੀ ਤੜਕੀ ਤੋੜ ਕੇ ਮੇਰਾ ਵੀਰ। ਆ ਜਾਓ, ਆ ਜਾਓ, ਆ ਜਾਓ। ਡਿਸਕਾਊਂਟ ਤੇ ਲਿਆਂਦੀ ਆ ਤੋੜ ਕੇ ਸ਼ਿਮਲਾ ਮਿਰਚ ਸ਼ਿਮਲੇ ਤੋਂ। ਆਓ ਨੇ, ਹਾਂ, ਇਹ ਸਾਰੇ ਅਚਾਰ ਘਿਓ ਦੇ ਤੇਲ ਵਿੱਚ ਤਿਆਰ ਕੀਤੇ ਹੋਏ ਹਨ। ਕਿਸੇ ਵੀ ਮੇਰੇ ਵੀਰ ਭਾਈ ਨੂੰ ਲੋੜ ਹੈ ਭਾਈ ਅਚਾਰ ਦੀ, ਤਾਂ ਅਚਾਰ ਵਾਲਾ ਵੀਰ ਤੁਹਾਡੀ ਸੇਵਾ ਵਿੱਚ ਆ ਗਿਆ ਹੈ। ਅੰਬ ਦਾ ਅਚਾਰ, ਡੇਲਿਆਂ ਦਾ ਅਚਾਰ, ਘਿਓ ਦਾ ਅਚਾਰ।
ਹੋਰ ਕਿਹਦਾ ਕਿਹਦਾ ਹੁੰਦਾ?
ਘਿਓ ਦਾ ਅਚਾਰ, ਮਿਰਚ ਦਾ ਅਚਾਰ, ਗਾਜਰਾਂ ਦਾ ਅਚਾਰ, ਅੱਲਾ ਦਾ ਅਚਾਰ, ਬੈਂਗਣ ਦਾ ਅਚਾਰ।
ਗੋਭੀ ਦਾ ਅਚਾਰ,
ਬਾਂਸ ਦਾ, ਬਾਂਸ।
ਉਹ ਕਿਹਦਾ ਗਿਆ? ਬੈਂਗਣ ਦਾ ਅਚਾਰ, ਅੱਲ ਦਾ ਅਚਾਰ, ਬਾਂਸ ਦਾ ਅਚਾਰ।
ਬਾਂਸ ਦਾ ਅਚਾਰ।
ਸਰੋਂ ਦੇ ਤੇਲ ਤੋਂ ਤਿਆਰ ਕੀਤੇ ਜਾਂਦੇ ਨੇ।
ਕੁੱਤੇ ਦਾ।
ਓਏ ਆ ਬਈ, ਆ ਕਰੀ ਮਾੜਾ, ਰੇਹੜੀ ਪਰਾਂ ਕਰ ਦੋ ਬਾਈ ਓਏ।
ਮੇਰਾ ਵੀਰ, ਰੇਹੜੀ ਪਰਾਂ ਕਰ ਦੋ ਜੀ।
ਕਿਹੜਾ ਆ ਰਿਹਾ ਹੈ?
ਇਹ ਸਾਰੇ ਅਚਾਰ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਹੋਏ ਹਨ। ਕਿਸੇ ਵੀ ਮੇਰੇ ਵੀਰ ਭਾਈ ਨੂੰ ਰੋਟੀ ਦੇ ਨਾਲ ਦਾਲ ਸਬਜ਼ੀ ਨਾ ਹੋਵੇ ਭਾਈ, ਤਾਂ ਅਚਾਰ ਇੰਨੇ ਟੇਸਟੀ ਹਨ ਜੋ ਸਾਡੇ ਵੱਲ ਇੱਥੇ ਹਾਜ਼ਰ ਹੋਣਗੇ। ਲਓ ਜੀ, ਅੰਬ ਦਾ ਅਚਾਰ, ਘਿਓ ਦਾ ਅਚਾਰ, ਡੇਲਿਆਂ ਦਾ ਅਚਾਰ, ਮਿਰਚ ਦਾ ਅਚਾਰ।
ਟੇਊ ਹੁੰਦਾ ਹੈ, ਟੇਊ ਹੁੰਦਾ ਹੈ।
ਘਿਓ ਦਾ, ਆਹੋ, ਘਿਓ ਦਾ ਲਾ ਲੈ, ਇੱਕੋ ਗੱਲ ਹੈ।
ਇਹਨੂੰ ਦੇ ਅਚਾਰ।
ਸਾਡੇ ਗਾਣਾ, ਗਾਣਾ ਦੱਸ ਕਿਹੜਾ?
ਕਿਹੜਾ ਗਾਣਾ ਦੱਸਾਂ?
Hello, hello.
ਕਿਹੜਾ ਗਾਣਾ ਸੀ ਤੂੰ? ਜੱਸ ਦੀ ਮਸ਼ੂਕ ਕਹਿੰਦਾ ਸੀ ਉਹ ਤੂੰ।
ਉਹ ਨਹੀਂ, ਜੱਸ ਦੀ ਮਸ਼ੂਕ।
ਓਏ, ਇੱਕ ਹੋਰ ਗਾਣਾ
ਬੂਰ ਪਿਆ ਕਣਕਾਂ ਨੂੰ ਮਾਏ,
ਹਾਂ, ਮਾਈਕ ਲਾ ਦਾਂ।
ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਮੈਂ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸਾਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰੋਣੀਆਂ ਧੀਆਂ, ਤੇਰੇ ਵੇਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਧੁੱਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਉਹਦੀ ਚਿੱਟੀ ਪਗੜੀ ਨੂੰ ਮੈਂ ਕਦੇ ਦਾਗ ਨਾ ਲਾਵਾਂ, ਉਹਦੀ ਚਿੱਟੀ ਪਗੜੀ ਨੂੰ ਮੈਂ ਕਦੇ ਦਾਗ ਨਾ ਲਾ। ਲੈ ਬਈ ਕਰ ਲੈ ਕੰਮ, ਤਾਂ ਵਿਹਲੇ ਆ।
ਆ ਪਕਾਈ ਨਾ ਮਾਰੋ ਇੱਕ।
ਕਹਿੰਦਾ ਐ ਰੱਖਾਂਗੇ ਥੋੜਾ ਜਿਹਾ ਸਟਾਰਟਿੰਗ ਜੀ। ਮਹਾ ਕੰਜਰ ਦੇ ਇਹ ਕਿਉਂ ਪੱਟਤਾ ਉਹ? ਮਹਾ ਤੈਨੂੰ ਕੀ ਕਹਿੰਦਾ ਤੀ ਇਹ? ਕਹਿੰਦਾ ਬਸ, ਕਹਿੰਦਾ ਆ ਗਈ। ਕਹਿੰਦਾ ਉਹ ਮਹਾ ਕੰਜਰ ਦੇ ਉਹ ਪਹਿਲੀ ਦਰਖਤ ਘੱਟ ਨੇ, ਉਧਰ ਵੱਢੀ ਜਾਂਦੇ ਨੇ, ਮੈਂ ਤਾਂ ਆਕਸੀਜਨ ਦਿੰਦਾ ਸੀ। ਕਹਿੰਦਾ ਆਕਸੀਜਨ ਕਾਹਨੂੰ, ਇਹ ਤਾਂ ਦੁੱਖ ਦਿੰਦਾ ਸੀ। ਕਹਿੰਦਾ ਮੈਂ ਕਿਹਾ, ਕਹਿੰਦਾ ਜਿਹੜਾ ਜੇ ਬਲਦਾ ਸੀ ਨਾ ਇਹ ਦਿੰਦਾ ਸੀ ਆਕਸੀਜਨ, ਇਹ ਬਾਲਣ ਦੇ ਕੰਮ ਹੋਊਗਾ। ਕਹਿੰਦਾ ਵਧੀਆ। ਫੇਰ ਉਸ ਤੋਂ ਬਾਅਦ ਉਹ ਚੀਜ਼ਾਂ ਚੱਕ ਲਾਂਗੇ ਆਪਾਂ ਵੀ ਉਹ ਚੀਜ਼ ਕਵਰ ਕਰਾਂਗੇ ਨਾ ਇਹਨੂੰ ਵੀ ਦਰਖਤ ਵੱਢਿਆ।
ਆਹ ਕਹਿੰਦਾ ਵੀ ਇਹ ਕਾਹਤੋਂ ਵੱਢਤਾ ਓਏ? ਮੈਂ ਕਿਹਾ ਹੋਰ ਕੀ, ਮੈਂ ਕਿਹਾ ਇਹਦਾ ਤੂੰ ਇੱਥੇ ਪੀਂਘ ਪਾਉਣੀ ਤੀ।
ਆ ਪੀਂਘ ਨਹੀਂ ਪੁੱਤ, ਆਕਸੀਜਨ ਦਿੰਦੇ ਨੇ ਵਾਹੇ।
ਹਾਂ, ਕਹਿੰਦਾ ਆਕਸੀਜਨ ਦੇ। ਮੈਂ ਕਿਹਾ ਆਕਸੀਜਨ ਕਾਹਨੂੰ ਦਾ ਦੁੱਖ ਦਿੰਦਾ ਸੀ। ਮੈਂ ਸੁੱਕਿਆ ਦਾ ਪਿਆ ਤੀ, ਮੈਂ ਕਿਹਾ ਮੈਂ ਇਹਦੇ ਵਿਚਾਲੇ ਥੋਂ ਘੇਰਦਾ ਸੀਗਾ ਸੰਕਾ ਇਹ।
ਪੀਂਘ ਪਾ ਕੇ ਵੀ ਕੋਈ ਗੱਟ ਹੀ ਤੜਾਉਂਦਾ ਇੱਥੋਂ।
ਹਾਂ ਹਾਂ, ਨਾ ਨਾ ਬਾਊ, ਮੈਂ ਸੁੱਕਿਆ ਦਾ ਪਿਆ ਸੀਗਾ ਇਹ। ਮੈਂ ਕਿਹਾ ਚੱਲ ਮੈਨੂੰ ਪਤਾ, ਮੈਂ ਜੇ ਹਰਾ ਹੁੰਦਾ ਫਿਰ ਆਪਾਂ ਵੱਢਦੇ ਵੀ ਨਾ। ਕਹਿੰਦਾ ਚੱਲ ਠੀਕ ਆ, ਠੀਕ ਆ। ਕਹਿੰਦਾ ਫਿਰ ਹੁਣ ਇਹਦਾ ਕਹਿੰਦਾ ਕਰੇਗਾ, ਕਹਿੰਦਾ ਕੀ? ਮੈਂ ਕਿਹਾ ਪੁਸ਼ਪਾ ਨਾਲ ਹੋ ਗਈ ਡੀਲ 5000 ਦੀ ਚੰਦਨ ਲਈ ਬਿਮਾਰ ਹੋ ਗਈ ਰਾਤ, ਮੈਂ ਉਹਦਾ ਹੁਣ ਨੂੰ ਆ ਜਾਂਦਾ ਮੈਂ ਜਾ।
ਕਹਿੰਦਾ ਮੈਂ ਸੁੱਕ ਕਰ, ਕਹਿੰਦਾ ਮੈਂ ਸਮੂਤ ਕਰੀ ਜਾਂਦੀ ਸੀ। ਕਹਿੰਦਾ ਰਹਿੰਦਾ ਖੁੰਦਾ ਤੂੰ ਰਾਤ ਨੂੰ ਉੱਠ ਕੇ ਬਹਿ ਜਾਂਦਾ ਸੀ ਜੜ ਚ ਦੀ ਚ। ਕਹਿੰਦਾ ਰਹਿੰਦਾ ਖੁੰਦਾ ਤੈਂ ਮਚਾਤਾ। ਕਹਿੰਦਾ ਰਾਤ ਨੂੰ ਜੜ ਚ ਉੱਠ ਕੇ ਬਹਿ ਜਾਂਦਾ ਸੀ। ਕਹਿੰਦਾ ਆਹ ਬੁੜੇ ਹੀ ਕਰਦੇ ਨੇ ਬਾਥਰੂਮ ਚ।
ਦੀ ਮੂਤ ਦੀ ਤਰ੍ਹਾਂ ਆਉਂਦੀ, ਮੈਂ ਅੱਧਾ ਵਾਂ ਤੂੰ ਰਾਤ ਨੂੰ ਮੈਂ ਡਕਿਆ ਹੋਇਆ, ਤੈਨੂੰ ਕਿਹੜਾ ਪਤਾ ਲੱਗਦਾ ਸੀ?
ਸੱਚ ਸੋਫੀ ਹੁੰਦਾ ਸੀ ਵੀ ਰਹਿੰਦਾ ਖੁੰਦਾ, ਕਹਿੰਦਾ ਤੂੰ ਜੜ ਚ ਬਹਿ ਜਾਂਦਾ ਸੀ ਖੋਲ ਕੇ ਪਜਾਮਾ ਜਾ।
ਹਾਂ।
ਬੁੜੇ ਜਾਈਏ ਬਾਥਰੂਮ ਨਹੀਂ ਜਾਂਦੇ ਜੇ ਸਾਹਮਣੇ ਹੋ ਗਏ ਜਮਾ, ਦੋ ਕਦਮ ਅੱਗੇ ਨਹੀਂ ਹੁੰਦੇ ਹੁੰਦੇ।
ਮੈਂ ਮੂਤ ਨੇ ਮਚਾਤਾ ਤਾਂ।
ਹਾਂ।
ਮੈਂ ਕਿਹਾ ਤੂੰ ਕਹਿੰਦਾ ਤੇ ਮੈਨੂੰ ਮੱਚ ਕੇ ਮੂਤ ਆਉਂਦਾ, ਕਹਿੰਦਾ ਹਾਂ। ਮੈਂ ਕਿਹਾ ਇਹਦੇ ਆ ਮਚਾਤਾ। ਪੁਸ਼ਪੇ ਵਾਲਾ ਰੱਖੀਏ ਕਿ ਨਾ ਯਾਰ?
ਹੈ?
ਪੁਸ਼ਪੇ ਵਾਲਾ।
ਪੁਸ਼ਪੇ ਵਾਲਾ ਨਾ ਰੱਖ।
ਰੱਖਾਂ ਨਾ।
ਅਸਲ 'ਚ ਕਹਿੰਦਾ ਮੈਂ ਕਰੂੰ ਡੀ ਉਹ ਕਰਦਾ, ਕਹਿੰਦਾ ਲੋਕਾਂ ਨੂੰ ਤਲੰਗਣਾ 'ਚ ਤਾਂ ਕਹਿੰਦਾ ਲੋਕਾਂ ਨੂੰ ਪਤਾ ਸਾਰਿਆਂ ਨੂੰ ਵੀ ਲਾਲ ਚੰਦਨ ਕੀ ਹੁੰਦਾ, ਆਪਣੇ ਕਹਿੰਦਾ ਪਤਾ ਨਹੀਂ। ਕਹਿੰਦਾ ਲਾਲ ਰੰਗ ਦੀ ਬੋਰੀ ਲਿਆਇਆ ਕਹਿੰਦਾ ਕਰਕੇ ਤੇ ਲਾਲ ਰੰਗ ਕਹਿੰਦਾ ਚੰਦਨ ਦੇ ਭਾਅ ਵੇਚੂ ਇਹਨੂੰ।
ਨਾ ਇਹਨੂੰ ਉਹ ਕਰਕੇ ਕਦੇ ਮੈਂ ਉਹੀ ਮਜ਼ਾਕ ਕਰਦਾ, ਮੈਂ ਕਿਹਾ ਪੁਸ਼ਪੇ ਨਾਲ ਹੋ ਗਈ ਡੀਲ, 5000 ਰੁਪਇਆ ਲੈ ਕੇ ਆ ਰਿਹਾ। ਇਹ ਕਹਿੰਦਾ ਪਕਾਈ ਨਾ ਹਨਾ, ਕਹਿੰਦਾ ਨਹੀਂ, ਮੈਂ ਕਹਿੰਦਾ ਕਲਾਸ ਕਰਨਾ, ਮਾਤਾ ਹੀ ਕੁਛ ਨਹੀਂ।
ਹਾਂ, ਇਹ ਰੱਖ ਦੇ। ਪਾ ਕਹਿੰਦਾ ਅੱਜ ਤੱਕ ਗੱਗੀ ਨੇ ਬੰਦੇ ਮਾਰੇ ਨੇ, ਭਕਾਈ ਨਹੀਂ ਮਾਰੀ।
ਹਾਂ, ਮੈਂ ਇਹਦਾ ਮਾਤਾ ਹੀ ਕੁਛ ਨਹੀਂ, ਮੈਂ ਗੁਰਦੁਆਰੇ ਮਹਾ ਪੁੰਨ ਜਾ ਗਿਆ, ਮੈਂ ਕਿਹਾ ਹੁਣ ਨਾਲੇ ਤਾਂ ਸਬੀਲ ਜੀ ਲਾਉਣਗੇ, ਮੈਂ ਕਿਹਾ ਨਾਲੇ ਮਹਾ ਤੇ ਚੌਲਾਂ ਦਾ ਕੜਾਹ ਕੜੂਹ ਕੱਢਣਗੇ, ਮੈਂ ਕਿਹਾ ਦਾਲ।
ਕੜਾਹ ਚੌਲਾਂ ਦਾ ਕੜਾਹ।
ਨਾ ਐ ਰੱਖੀ, ਕਹਿੰਦਾ ਉਹਦਾ ਆਪਣੇ ਚਾਨਣ ਸੂੰ ਕਹਿੰਦੀ ਹੋਈ, ਕਹਿੰਦਾ ਚਾਨਣ ਸੂੰ ਜਿਹੜੇ ਜਿਹੜੇ ਗਰੀਬ ਜੇ, ਕਹਿੰਦਾ ਉਹਨਾਂ ਦੀ ਕੁੜੀ ਦਾ ਵਿਆਹ, ਕਹਿੰਦਾ ਸਾਰੇ ਕੁਛ ਕੁਛ ਦਾਨ ਕਰ ਰਹੇ ਨੇ। ਕਹਿੰਦਾ ਮੈਂ ਆਖਿਆ, ਕਹਿੰਦਾ ਚੱਲ ਆਪਾਂ ਕਹਿੰਦਾ ਬਾਲਣ ਰੱਖੀਆਂ ਜਿਹੜੀਆਂ, ਕਹਿੰਦਾ ਉਹ ਤੇ ਕੜਾਹੀ ਵੀ ਚਾੜਨਗੇ ਕਹਿੰਦਾ ਚੁੱਲ੍ਹੇ ਥੱਲੇ, ਐ ਰੱਖੀ ਮਹਾ
ਲੱਕੜਾਂ ਦਾ
ਅਮਰਤ ਨੂੰ ਛਕਿਆ ਓਏ।
ਮੈਂ ਕਿਹਾ ਕੜਾਹੀ ਨਹੀਂ ਚਾੜਨਗੇ।
ਤੂੰ ਸਿਆਣਾ ਹੋਈ ਜਾਂਦਾ ਕਹਿੰਦੀ।
ਮੈਂ ਕਿਹਾ ਚੱਲ ਆਪਾਂ ਮਹਾ ਬਾਲਣ ਦਾਨ ਕਰਦੇ, ਮੈਂ ਕਿਹਾ ਕਿਸੇ ਦੀ ਗਰੀਬੜੀ ਦਾ, ਮੈਂ ਕਿਹਾ ਚੱਲ ਚਾਰ ਪਾਈ ਆ ਮੈਨੂੰ ਟਾਈਮ ਨਾਲ ਮੈਂ ਕਿਹਾ ਸੁਧਰ ਹੀ ਜਾਂਦਾ ਇਹ।
ਮਹਾ ਗੱਗੀ ਸਿਆਣਾ ਹੋਈ ਜਾਂਦਾ ਕਹਿੰਦਾ। ਨਾ ਨਾ ਐ ਰੱਖੀ, ਕਹਿੰਦਾ ਤਾਇਆ ਟਾਈਮ ਦੇ ਹਿਸਾਬ ਨਾਲ ਕਹਿੰਦਾ ਕਰੈਕਟਰ ਮੋਲਡ ਕਰਨਾ ਪੈਂਦਾ ਹੈ। ਇਹਦਾ ਰੀਅਲ ਚੀਜ਼ ਵੀ ਆ ਗਈ, ਕਹਿੰਦੀ ਕਰੈਕਟਰ ਆਪਦੇ ਬਦਲਣੇ ਚਾਹੀਦੇ ਕਿਰਦਾਰ।
ਆਹੋ,
ਕਹਿੰਦਾ ਟਾਈਮ ਦੇ ਹਿਸਾਬ ਨਾਲ ਕਰੈਕਟਰ ਮੋਲਡ ਕਰਨਾ ਪੈਂਦਾ ਕਹਿੰਦਾ।
ਮੈਂ ਕਹਿੰਦਾ ਆਹਾ ਆਹਾ ਜਨਤਾ ਓਏ। ਮੈਂ ਕਿਹਾ ਤਾਂ ਆਹਾਗਾ ਉਹ ਨੌ ਛੱਡੀ ਜਾਊਂਗਾ। ਮੈਂ ਕਿਹਾ ਡਰ
ਡਰ। ਹਾਂ,
ਆ ਡਰ ਆਦਾ। ਕਹਿੰਦਾ ਆਪਣੇ ਪਿੰਡ ਵਾਲਾ ਆਇਆ ਓਏ। ਮੈਂ ਕਿਹਾ ਹਾਂ, ਇਹਨੇ 10ਵੀਂ ਦੇ ਪੇਪਰ ਦਿੱਤੇ। ਮੈਂ ਕਿਹਾ ਹੱਥ ਖੋਲ ਦੀਏ, ਜਿਵੇਂ ਉਹਨੇ ਕਹਿੰਦਾ ਸੀ।
ਅੰਮ੍ਰਿਤਪਾਲ ਮਹਿਰੋਂ
ਹਾਂ, ਵੀ ਪਲੱਸ 2 ਦੇ ਪੇਪਰ ਦਿੱਤੇ ਨੇ, ਹੱਥ ਖਲਾਵਾਂਗੇ।
ਹੂੰ।
ਕਹਿੰਦਾ 12ਵੀਂ ਕਲਾਸ ਵਾਲੇ ਦੇ ਪੇਪਰ ਪੂਪਰ ਹੋ ਗਏ, ਹੁਣ ਵਿਹਲੇ ਨੇ।
ਮੈਂ ਕਿਹਾ ਇਹਨੇ 10ਵੀਂ ਦੇ ਪੇਪਰ ਜਦੋਂ ਮੈਂ ਹੱਥ ਖਲਾ ਦੀਏ।
ਨਿਓ ਨਿਓ
ਹੁਣ ਕਹਿੰਦਾ ਉਹ ਵਿਹਲੇ ਨੇ, ਉਹਨਾਂ ਦਾ ਹੱਥ ਖਲਾਈਏ ਕਹਿੰਦਾ ਪਹਿਲਾਂ।
ਬੰਦ ਕਰ, ਕਹਿੰਦਾ ਬੰਦ ਕਰ ਦਿਓ ਸਪੀਕਰ ਜਾਂ ਉਹ ਅਵਤਾਰ ਚਮਕਣੀ ਉਹ ਲਾ ਰੱਖਿਆਗਾ
ਆਓ ਦੇ ਫੋਨ ਦੇ।
ਮੇਰਾ।
ਨਾ ਮੇਰਾ।
ਜੋ ਪਹਿਲਾਂ ਹੀ ਡਰ ਵਾਲਾ ਸੀਨ ਪਾ ਦੀ, ਐਡਾ ਕਮੈਂਟ ਕਰਿਆ ਸੀ, ਕਹਿੰਦੇ ਡਰ ਲੰਬਾ ਹੀ ਲੈ ਕੇ ਕਮੈਂਟ ਕਰਾ ਦੀ ਡਰ ਵਾਲਾ।
ਨਿਓ ਜਲਾ ਖੋਲਣਗੇ ਅੱਜ ਇਹਨਾਂ ਦੀ।
ਹਾਂ, ਕਹਿੰਦਾ ਡਰ ਡਰ।
ਫਿਰ ਤੂੰ ਰੱਖੀ ਉਰੇ। ਕਹਿੰਦਾ ਚੱਲ ਕੱਪੜੇ ਪਾ, ਕਹਿੰਦਾ ਖੜਾ ਹੋ। ਕਹਿੰਦਾ ਮੈਂ ਕੀ ਕਰਨਾ? ਕਹਿੰਦਾ ਆਪਾਂ ਮੜਾ ਚੱਲ ਕੇ ਆਉਣਾ ਦੇਸੂ ਲਵੇ, ਕਹਿੰਦਾ ਉਹਦਾ ਪਤਾ ਲੈ ਕੇ ਆਉਣਾ ਯਾਰ।
ਹੂੰ।
ਇੱਕ ਦਿਨ ਨਾ ਆਪਾਂ ਸੀਨ ਪਾਵਾਂਗੇ, ਮੇਰਾ ਅਸਲੀ ਸੀਨ ਹੈਗਾ ਇਹ। ਮੈਂ ਉਧਰੋਂ ਭੱਜਿਆ ਆ ਰਿਹਾ ਬਾਈ ਸਾਡੀ ਨਹਿਰ ਤੋਂ, ਘੱਟ ਨਹਿਰ ਜ਼ਿਆਦਾ ਨਹੀਂ ਸੀ ਸਾਡੀ ਭਰੀ ਹੋਈ, ਠੀਕ ਠੀਕ ਜੀ ਤੀ, ਫੁੱਲ ਭੱਜਾ ਰਿਹਾ ਬਾਈ। ਤੇ ਮੈਨੂੰ ਉਹ ਸਪਰੇਟ ਲਾ ਰੱਖੀ ਨਾਲ ਭੱਜਦੇ ਭੱਜਦੇ ਮੈਨੂੰ ਕਹਿੰਦੇ ਪਰ ਨਹਿਰ 'ਚ ਨਹਾਈਏ। ਮੈਂ ਕਿਹਾ ਚੱਲ, ਭਖਿਆ ਹੋਇਆ ਫੁੱਲ ਨਹਿਰ ਠੋਕੀ। ਕਹਿੰਦਾ ਤੂੰ ਸਾਲ ਬਾਈ, ਮੈਂ ਵੀ ਜਦੋਂ ਨਹਿਰ ਬਾਅਦ ਤੀ ਗਰਮ ਤੇ ਉਹਦਾ ਪਾਣੀ, ਆਪ ਵੀ ਮੈਂ ਗਰਮ ਤੀ, ਚੱਲ ਐ ਸਮਝੇ ਗਿਆ। ਜੇ ਇੱਕ ਦਿਨ ਇਹ ਕਹੂ, ਕਹਿੰਦਾ ਗੱਗੀ ਉਧਰੋਂ ਆ ਰਿਹਾ। ਮੈਂ ਹਾਂ। ਕਹਿੰਦਾ ਨਾਲ ਆ ਮੇਰਾ ਵੀਰ ਬਣੇ, ਕਹਿੰਦਾ ਛੇਤੀ ਛੇਤੀ ਫਿਰ ਆਪਾਂ ਕੰਮ ਚੱਲ ਕਰਾਉਣਾ। ਮੈਂ 2 ਮਿੰਟ ਦੇ ਨਹਿਰ ਚ ਠੋਕੀ ਚੱਲ। ਮੈਂ ਚੱਲੀਏ ਜੀ, ਕਰ ਲੈ ਇਸ਼ਨਾਨ।
ਅਈ ਆ ਜੇ ਆ ਨਿਕਲ ਕੇ ਵੀ ਚੱਲੀਏ।
ਆਈ ਠੋਕੂ ਓਏ ਆਰੀਆਂ ਉਰੀਆਂ ਜਿਹੀਆਂ ਲਿਆ ਪੁੱਤ, ਅੰਦਰੋਂ ਆਰੀਆਂ ਪਈਆਂ।
ਕੇਰਾ ਤਾਂ ਮੈਨੂੰ ਨਹੀਂ ਡਰਾਤਾ ਤੀ ਜਦੋਂ ਗਰਮੀ ਚ ਆਪਾਂ ਸਿਖਰ ਦੁਪਹਿਰੇ ਨਹਾਰੇ ਤੇ ਜਮਾ ਕਹਿੰਦਾ ਓਏ ਨਹਿਰ ਆ ਗਈ, ਓਏ ਨਹਿਰ।
ਠੀਕ ਹੈ, ਹਾਂ
ਮੈਂ ਚੜ ਗਿਆ ਪੜਿਆ ਤੇ ਉੱਥੇ ਹੀ ਵਾਪਸ ਤਾੜ ਦੇਣੇ ਲੋਟਣੀਆਂ ਖਾਂਦਾ ਗਿਆ।
ਇੱਥੇ ਨਹੀਂ ਪੁੱਤ, ਅੰਦਰ ਹੋਣੀ ਆਰੀ। ਇਹ ਤਾਂ ਬਹੁਤ ਉਹ
ਕੇਰਾ ਤੇ ਲੈ ਕਰਾ ਦੀ ਜਿਹੜਾ ਕਹਿੰਦਾ ਆ ਜਾ ਓਏ, ਕਹਿੰਦਾ ਮਾਮਾ ਦਾ, ਕਹਿੰਦਾ ਉੱਥੇ ਗਿਆ ਆਇਆ ਕੜਿਆਲ, ਕਹਿੰਦਾ ਜਾ ਬੰਨਾ ਕੇ ਆਈਏ। ਮੈਂ ਕਿਹਾ ਆ ਜਾ ਚੱਲੀਓ, ਮਾਮਾ ਆਉਣ ਵਾਲਾ। 2 ਮਿੰਟ ਹੋਰ ਗੁੱਡ, 2 ਮਿੰਟ। ਮਾਮਾ ਆ ਕੇ ਪੁਲ ਤੇ ਖੜ ਗਿਆ।
ਕਿਆ ਨਾ ਨਾ ਨਹੀਂ ਦਿੰਦੇ ਹੁੰਦੇ ਛੋਟੇ ਸੂਏ ਚ। ਮੈਂ ਸਿਨੇਮਾ ਕੇ ਲਿਆਵਾਂਗੇ, ਇਹਦੇ ਬਹਾਨੇ ਆਪਾਂ ਨਹਾ ਲਾਂਗੇ। ਮੈਂ ਤੇ ਸੂਣ ਵਾਲੀ ਸਾਡਾ ਕੱਚਾ ਟੁੱਟਿਆ ਹੋਇਆ ਤੇ ਸੂਆ ਬਈ।
ਸੂ ਬਰੇਤੀ ਦਾ ਹੋ ਰਹੀ ਦੀ ਅਜੇ।
ਹਾਂ, ਬਈ ਚੜਨ ਲੱਗੀ ਮੈਂ। ਮੇਰੇ ਡੈਡੀ ਕਹਿੰਦਾ ਕੀ ਕਰਦਾ ਹੋ, ਕੀ ਕਰਦਾ ਹੋ? ਡੈਡੀ ਮੈਂ ਨਵਾਉਣ ਆ ਰਿਹਾ। ਮੈਂ ਨਵਾਉਣ ਲੱਗ ਕਹਿੰਦਾ ਚੱਲ ਇਹਨੂੰ ਕੱਢੋ ਬਾਹਰ। ਅਸੀਂ ਬਾਹਰ ਕੱਢਣ ਲੱਗੇ, ਮੈਂ ਤਾਂ ਪੈਰ ਉੜਕ ਗਿਆ ਬਈ, ਦੜ ਦੜ ਥੱਲੇ ਵੱਜੀ। ਮੈਂ ਚਲੋ ਤੂੰ ਕਾਰਾ ਕਰਾਂਗਾ, ਮੈਂ ਤੋਂ ਉੱਠਿਆ ਨਾ ਜਾਵੇ ਬਈ ਉਹਦੇ ਵਿੱਚ ਫਿਰ ਮੈਂ ਇਸ ਕੇ ਲੈ।
ਕੇਰਾ ਆਪਾਂ ਕਰੇਨ ਦੇਖਣ ਕਿੱਥੇ ਗਏ ਤੇ ਜਦੋਂ ਮਾਮਾ ਆ ਆ।
ਹਾਂ, ਇਹਨੂੰ ਬਾਹ ਵੱਢਿਆ ਸੀ ਮੇਰੇ ਬਾਪੇ ਨੇ। ਸਾਡਾ ਆ ਰਿਹਾ, ਸਾਡਾ ਸੂਆ ਪੱਕਾ ਹੁੰਦਾ ਸੀ।
ਪੁੱਛੀ ਕਿੱਥੇ ਜਾ ਕੇ ਯਾਰ, ਬਹੁਤ ਟਾਈਮ ਲੱਗ ਜਾਂਦਾ
ਆ ਕਰੇਨ ਲੱਗ ਰਹੀ ਉਧਰ ਜੇਸੀਬੀ, ਅਸੀਂ ਜੇਸੀਬੀ ਨਹੀਂ ਦੇਖੀ ਸੀ ਕਦੇ। ਉਰੇ ਕਿਸੇ ਦਾ ਟਰੈਕਟਰ ਉਰੇ ਐ ਆਉਂਦੇ ਜਾਂਦੇ ਸੀ, ਟਰੈਕਟਰ 'ਚ ਬਹਿ ਕੇ ਵਗ ਗਏ ਇਸ ਤੇ, ਨਾਲ ਇਹ ਬਹਿ ਗਿਆ।
ਇਹ ਵੀ ਦੇਖਣਾ।
ਹਾਂ, ਜੇਸੀਬੀ ਦੇਖਣਾ। ਅਸੀਂ ਗਏ ਹੋਏ 12 ਵਜੇ ਦੇ 4 ਵੱਜ ਗਏ ਬਈ, ਜੇਸੀਬੀ ਦੇਖੀ ਗਏ, ਦੇਖੀ ਹਨਾ। ਉਧਰੋਂ ਆਖਿਆ ਬਈ ਟਰੈਕਟਰ ਤੇ ਲੈ ਜਾ, ਕੋਈ ਲੈ ਕੇ ਨਹੀਂ। ਅਸੀਂ ਤੁਰ ਕੇ ਵਗ ਗਏ, ਚੱਲ ਵੀ ਚੱਲ ਤੁਰ ਕੇ ਵਗ ਚੱਲਦੇ ਆ। ਮੇਰਾ ਪਾਪਾ ਪਰਲੀ ਪਟੜੀ ਆ ਰਿਹਾ ਬਾਈ, ਅਸੀਂ ਬਾਣ ਲਿਆ ਵਿੱਚ ਦੋ ਕੱਖ ਵੱਢਣ, ਸਾਈਕਲ ਸਟੈਂਡ ਤੇ ਲਾ ਕੇ ਨਹਿਰ ਵਿੱਚ ਦੀ ਉਤਰ ਕੇ ਇੱਧਰਲੀ ਪਟੜੀ ਆ ਗਿਆ। ਮੈਂ ਮੇਰਾ ਪਾਪਾ ਆ ਰਿਹਾ ਉਹ, ਕਹਿੰਦਾ ਹਾਂ, ਕਹਿੰਦਾ ਮਾਮਾ ਨਾ ਦੇਖ ਲੈ ਬਾਈ। ਚੱਲ ਬਈ ਦੂਰੀ ਕਿੱਧਰ ਹੋਣਾ ਓਏ, ਕਿੱਧਰ ਗਈ ਦੀ ਡੈਡੀ ਤੇ ਜੇਸੀਬੀ ਕਿਹੜੀ ਕਹਿੰਦੇ ਤੈਨੂੰ?
ਯਾਰ। ਉਹ ਗਾਣੇ ਦੀ ਕਾਪੀਰਾਈਟ ਨਹੀਂ ਆ ਸਕਦਾ ਯਾਰ।
ਕਿਹੜਾ ਆਪਣੇ
ਮੂਸੇ ਵਾਲੇ ਦਾ ਉਹ ਗਾਣਾ ਨਹੀਂ ਜਿਹੜਾ ਤੇਰੇ ਵਿਆਹ ਦੀ ਤਰੀਕ ਨੇੜੇ ਦੱਸਦੀ, ਅਫੀਸ਼ੀਅਲ ਨਹੀਂ ਹੋਇਆ ਹੋਇਆ ਮਰੂਤੀ ਗਾਣਾ, ਉਹ ਲੀਕ ਹੋਇਆ ਹੋਇਆ, ਉਹ
ਮਰੂਤੀ ਮਰੂਤੀ ਮਰੂਤੀ।
ਦੇਖ ਲਾ, ਨਹੀਂ ਤਾਂ ਆਪਣੇ ਵਾਲਾ ਲਾ ਲਾਂਗੇ ਆਪਾਂ।
ਅਫੀਸ਼ੀਅਲ ਲਾ ਲੇਗਾ,
ਉਹ ਬਲੈਕ ਲਾ ਲਓ ਨਾਲੇ ਹੋ ਜੂਗਾ।
ਚੱਲ ਦੇਖ, ਬਲੈਕ
ਬਲੈਕ ਵੀ ਲਾ ਸਕਦਾ ਮੈਂ।
ਬਲੈਕ ਲਾ ਦੇ ਹੋਰ, ਨਾਲੇ
ਹੀ ਤਾਂ ਕਹਿ ਰਿਹਾ ਮੈਂ
ਹਾਂ, ਬਲੈਕ ਲਾ ਲਾ।
ਪ੍ਰਮੋਸ਼ਨ ਹੋ ਜੂ ਬਾਈ।
ਆਪਣੇ ਵਾਲਾ। ਤੇ ਆਹ ਤਾਂ ਸੁਣ ਗੱਲ, ਮੈਂ ਸਕੀਮ ਪਾ ਗਿਆ। ਮੈਂ ਜਦੋਂ ਮੈਂ ਨੇੜੇ ਜਾ ਗਿਆ ਨਾ, ਮੈਂ ਮੂਰੇ ਮੂਰੇ ਹੋ ਕੇ ਮੈਂ ਛਾਲ ਮਾਰ ਕੇ ਐ ਪਰਲੇ ਪਰਤੀ ਲੰਘ ਜੂਗਾ, ਮੈਂ ਇਹਨੂੰ ਫੜਿਆ ਜਾਊਗਾ। ਉਹੀ ਗੱਲ ਹੋਈ, ਜਦੋਂ ਮੈਂ ਚੱਲ ਵੀ ਜਾਇਆ, ਮੈਂ ਤਾਂ ਮਾਰ ਕੇ ਛਾਲ ਪਰਲੀ ਟਾਪੜੀ ਹੋ ਗਿਆ, ਇਹਨੂੰ ਫੜ ਲਿਆ ਮੇਰੇ ਬਾਪੇ ਨੇ। ਦੇ ਚਾਪਲੀ ਲੈ ਚਾਪਲੀ, ਕੁੜਦਾ ਵੀ ਚੱਤੜੀ ਆ ਉਹ, ਦੇ ਚਾਪਲੀ ਲੈ ਚਾਪਲੀ। ਮੰਮੀ ਅੱਗੇ ਤਾਂ ਨਹੀਂ ਆਉਂਦਾ, ਬਾਬੇ ਅੱਗੇ ਤਾਂ ਨਹੀਂ ਆਉਂਦਾ, ਇਹਨੇ ਚੱਲਣਾ ਸੀ ਮੇਰੇ ਬਾਪੇ ਨੇ।
ਕੇਰਾ ਇਹਨਾਂ ਨੇ
ਘਰੇ ਆ ਕੇ ਮੈਂ ਘਰੇ ਆ ਕੇ ਮੈਨੂੰ ਕੱਢੂਗਾ ਉਹ। ਮੈਂ ਘਰੇ ਆ ਕੇ ਮੈਂ ਕਿਹਾ, ਡੈਡੀ ਤਾਂ ਗੰਨੇ ਚੁੱਪਣ ਗਏ ਤੇ ਮੈਂ ਉਹੀ ਮਨਾ ਜੇ ਲਿਆ, ਐ ਨਾ ਜਾ ਕਰੋ ਕਿ ਆਇਆ ਕਰੋ, ਇਹਦੀ ਉਹੀ ਗੱਲ ਲੱਗਦੀ।
ਕੇਰਾ ਇਹਨਾਂ ਨੇ ਗੁਰਦੁਆਰੇ ਸਕੀਮ ਪਾਤੀ ਆਈ। ਅਸੀਂ ਬੈਠੇ ਬਈ ਇਹਨੂੰ ਤੇ ਸ਼ੀਤਲ ਇਹ ਝਾੜੂ ਚੱਕ ਰਹੇ, ਤਖਤ ਪੋਸ਼ ਨਹੀਂ ਹੁੰਦਾ, ਉਹਦੇ ਥੱਲੇ ਪ੍ਰਿੰਟਾਂ ਦਾ ਛੱਤਾ ਲੱਗ ਰਿਹਾ। ਇਹਨਾਂ ਦੋਵਾਂ ਨੇ ਤਾਂ ਦੇਖ ਲਿਆ, ਸਾਨੂੰ ਤਾਂ ਪਤਾ ਨਹੀਂ ਸੀ। ਰੜਕਾ ਮਾਰਿਆ ਨੇ ਮੌਂਟੀ ਤੇ ਬੁਰਜੀ ਜੀ ਨਾਲ ਲੱਗ ਰਿਹਾ
ਜਿਹੜਾ ਹੱਥ ਦੀ ਨੂੰ ਨੰਗਾ ਕਰਕੇ ਲਿਆਂਦਾ,
ਅਰਥ ਬਾਈ ਉੱਥੋਂ
ਸਿੱਧਾ ਹੀ।
ਨੰਗਾ ਕਰਕੇ ਲਿਆਂਦਾ, ਸਾਰੇ ਕੱਪੜੇ ਤਾਰ ਕੇ ਇੰਨੀਆਂ ਭਰਿੰਡਾਂ ਲੜ ਗਈਆਂ ਯਾਰ, ਮੈਂ ਨਹੀਂ ਮਾਰ ਗਿਆ
ਐਂ ਕਰਕੇ ਲਿਆਂਦਾ ਮੌਂਟੀ ਬੁਰਜੀ ਜੀ ਨਾਲ।
ਚਾਪੜੀ ਨਾਲ ਉਹ। ਹੁਣ ਨਹੀਂ ਕੁੱਟਿਆ ਪਰ ਵਿਚਾਰੇ ਨੇ ਕਦੇ।
ਹੁਣ ਕੁਛ ਸਿਆਣਾ ਹੋ ਗਿਆ।
ਫਿਰ ਇਹ ਸੁੱਖੇ ਉਹਦੇ ਲੁਕ ਜਾਂਦਾ ਸੀ ਜਾ ਕੇ।
ਤੂੰ ਇਸ ਤੂੜੀ ਵਾਲੇ ਤੇ ਖੜ ਜਾਣਾ ਸੀਗਾ।
ਇਹਦਾ ਸੁੱਖੇ ਵਾਲਾ ਸੀ ਫੇਵਰੇਟ ਆ। ਵੱਡੇ ਕੋਲੇ ਵਾ ਹੁੰਦਾ ਸੀ ਉੱਥੇ ਜਾ ਕੇ। ਇਹਦੇ ਉੱਪਰ ਛਾਪੇ ਹੋਣਗੇ ਉੱਤੇ ਵੀ, ਪਤਾ ਨਹੀਂ ਕੀ ਛਾਪ ਕੇ ਆਇਆ ਸੀ ਇਹ ਕੋਲੇ ਨਾਲ।
ਦਿਲ ਦੇ ਦੇ ਪ੍ਰਦੀਪ ਨੂੰ।
ਦੇ ਦਿਲ ਦੇ ਦੇ ਪ੍ਰਦੀਪ ਨੂੰ।
ਮੇਰੇ ਚਾਚਾ ਦਾ ਮੁੰਡਾ ਦਾ ਆਪਣੀ ਉਹ ਚ ਪੜ੍ਹਦੀ ਪੰਜਵੀਂ ਚ, ਬੋਰੀ ਦਾ ਝੋਲਾ ਨਹੀਂ ਹੁੰਦਾ ਸੀ, ਦਿਲ ਛਾਪ ਕੇ ਉਹਦਾ ਨਾਮ ਪ੍ਰਦੀਪ ਦੇ ਉੱਤੇ ਲਿਖਤਾ, ਕਹਿੰਦਾ ਦਿਲ ਦੇ ਦੇ ਪ੍ਰਦੀਪ ਨੂੰ। ਮੈਡਮ ਨੂੰ ਦਿਖਾਉਣ ਲੱਗ ਗਿਆ ਵੱਡਿਆ ਮੈਡਮ ਨੇ।
ਯਾਰ ਕਰੀ ਫੋਨ ਦਾ ਟਾਈਮ।
ਉਹ ਅਸਲੀ ਗੱਗੀ ਦਿਖਾਓ ਇਹਨਾਂ ਨੂੰ।
ਉਹ ਤਾਂ ਫਿਰ ਤਾਂ ਜਮੀ ਨਹੀਂ ਕਰਦਾ।
ਹੱਥ ਹੱਥ ਜੋੜ ਜਾਣਗੇ।
ਫਿਰ ਤਾਂ ਐਂ ਕਿਹਾ ਕਰਦੇ ਵੀ ਨਾ ਇਹ ਠੀਕ ਹੈ, ਜੱਸੇ ਠੀਕ ਹੈ, ਇਹ ਗੱਗੀ ਨਾਲ ਤਾਂ।
ਛੇਤੀ ਕਰੀ ਜਾਣ ਬਈ ਯਾਰ।
ਉਹਦੇ ਜਿੰਨੀ ਓਵਰ ਤਾਂ ਹੋਣੀ ਵੀ ਨਹੀਂ।
ਹੋਰ ਮੈਨੂੰ ਲੱਗੇ ਉਹੀ ਇੱਥੇ ਆਪਣਾ ਉਹ ਕਰ ਲੈ, ਵਿੱਚ ਦੀ ਸਾਈਕਲ ਕੱਢਦੇ ਉਹਨਾਂ ਦੇ।
ਨੈਚੁਰਲ ਆ ਉਹਦੀ। ਆ ਦੇ ਸਮਰਾਤ ਲਿਆਂਦਾ ਸਾਈਕਲ।
ਇਹ ਕਦੋਂ ਸਮਰਾ ਲਿਆ ਉਹ ਕੈਰੀਅਰ ਵੀ ਕਿੱਡਾ ਲਵਾਤਾ।
ਅਰੇ
ਇਹ ਆਪਣਾ ਥੋੜਾ
ਚਲ ਇਹੀ ਲੈ ਜਾਂਗੇ ਬਸ।
ਇੰਨਾ ਦਾ
ਇਹ ਤਾਂ ਭਾਈ ਦਾ।
ਉਹਦਾ ਚਾਚਾ ਲੈ ਕੇ ਗਿਆ ਹੋਇਆ।
ਆ ਉੱਥੇ ਖੜਾ ਹੈ, ਇਹ ਚ ਹੈ। ਇੱਧਰ ਖੜਾ ਕਮਰੇ ਚ, ਲਿਆ ਕੱਢ।
ਲੈ ਕੇ ਨਹੀਂ ਗਏ ਚਾਚਾ?
ਉਹ ਤਾਂ 1500 ਲੱਗ ਗਿਆ ਸਾਈਕਲ।
ਉਹ ਟਿਊਬ ਬੰਨ ਕੇ ਲੈ ਕੇ ਗਿਆ।
ਮੇਰੇ ਨਾਲ ਉੱਥੇ ਪਿੰਡੀ ਵਾਲੇ ਦਿਨ ਮੈਂ ਗੋਡੇ ਜਿਹੇ ਘੁੱਟਣ ਲੱਗ ਰਿਹਾ ਸੀ, ਕਹਿੰਦਾ ਤੈਨੂੰ ਬਾਬੇ ਨੂੰ ਬੋਲਣ ਦਾ ਨਹੀਂ ਪਤਾ ਆਇਆ ਕਰਦੇ ਕਰਦੇ ਦੋ ਤਿੰਨ ਸੱਟੀਆਂ ਮੇਰੇ ਤੋਂ, ਮੇਰੇ ਦੋ ਤਿੰਨ ਢੂਹੀ ਚ ਮਾਰੀਆਂ।
ਆ ਗਿਆ।
ਮੈਨੂੰ ਅਕਲ ਨਹੀਂ ਤੈਨੂੰ ਬੋਲਣ ਦੀ ਬਾਬੇ ਨੂੰ। ਉਹ ਮੇਰਾ ਭਰਾ ਤੂੰ ਹੌਲੀ ਮਾਰ ਲੈ, ਧੌਣ ਹਲਿਆ ਤੀ ਅੰਦਰ ਇੰਨੀ ਜ਼ੋਰ ਦੀ ਸੱਟਿਆ ਧੌਣ ਚ।
ਹੋਰ ਕਹਿੰਦਾ ਹੈਗਾ ਤੂੰ ਮਾਰਦਾ।
ਹੋਰ ਮੈਨੂੰ ਆਖ ਮੈਂ ਸੀਨ ਚੱਲਦੇ ਚੱਲਦੇ ਮਾਰਾ ਜ਼ੋਰ ਦੀ ਰੱਖ ਮਨਾ ਯਾਰ ਹੌਲੀ ਮਾਰ ਲੈ, ਮੈਂ ਗਸੀ ਪੌੜੀ ਕਰਤੀ ਦੱਸ।
ਤਾਂ ਕਹਿਤਾ ਫਿਰ ਮੰਨਿਆ ਹੈ।
ਹੈਂ? ਹੋਰ ਆ ਮੰਨਿਆ ਕੀ ਇੱਥੇ ਮਾਰਾ ਜਮੀ ਇੱਥੇ ਆ ਤਾਂ।
ਆ ਤੂੰ ਮੰਨਿਆ ਮੰਨਿਆ ਕੀ ਕਰਦਾ ਹੁੰਦਾ ਯਾਰ ਮੰਨਿਆ?
ਮੰਨਿਆ ਸਾਡਾ ਕੋਡ ਵਰਡ ਹੈ।
ਇੱਕ ਗੱਲ ਕਰਨ ਤੋਂ ਪਹਿਲਾਂ ਤਿੰਨ ਚਾਰ ਵਾਰ
ਸਾਡੇ ਲਾਣੇ ਚ ਹੈ, ਸਾਡੇ ਖੂਨ ਚ।
ਜਿਵੇਂ ਅੰਡਰਸਕੋਰ ਨਹੀਂ ਪਾਉਂਦੇ ਹੁੰਦੇ ਗੱਲ ਨੂੰ ਜੋੜਨ ਵਾਸਤੇ, ਉਵੇਂ ਸਾਲਾ ਮੰਨਿਆ ਮੰਨਿਆ ਮੰਨਿਆ।
ਜਾਂ ਉਹੀ ਨਾ ਕਹਿੰਦਾ ਮੈਂ ਓਏ, ਕਹਿੰਦਾ ਵੀ ਆਹ ਨਿੰਮ ਨੂੰ ਮੇਰੇ ਇੱਕ ਇੱਥੇ ਰੇੜਾ ਲਾ ਕੇ ਇੱਟਾਂ ਲੱਦਣ ਲੈ ਰਿਹਾਗਾ ਮਾਤਾ, ਇਹ ਮਾ ਸਾਰਾ ਇਹ ਟਹਾ ਕੇ ਮੈਂ ਉਹਦੇ ਮੈਰਿਜ ਪੈਲਸ ਬਣਾਉਂਗਾ, ਮਗਰ ਉਹ ਲੜਕੀਆਂ ਦੇ ਵਿਆਹ ਕਰਿਆ ਕਰਾਂਗੇ।
ਜਿਵੇਂ ਉਹ ਕਰੇ ਸੀ।
ਹਾਂ, ਮੈਂ ਮੈਰਿਜ ਪੈਲਸ ਬਣਾਵਾਂਗੇ ਮੈਂ ਭਾਈ।
ਸਮਾਜ ਸੇਵਾ ਦੇ ਕੰਮ ਕਰਨ ਲੱਗ ਰਿਹਾ ਹੁਣ ਤਾਂ ਮੈਂ। ਕਹਿੰਦਾ ਗੱਗੀ ਨੂੰ ਕਹਿੰਦੇ ਨੇ ਗੱਗੀ ਮਾੜਾ, ਕਹਿੰਦਾ ਗੱਗੀ ਸਮਾਜ ਸੇਵਾ ਕਰਿਆ ਕਰੂ ਹੁਣ।
ਹਾਂ, ਮੈਂ ਕਿਹਾ ਉਰੇ ਜਾ ਵਾਟਰ ਪਾਰਕ, ਮੈਂ ਇੱਥੋਂ ਐ ਰਾਈਡਾਂ ਆਇਆ ਕਰਨੀਆਂ ਤੇ ਟੈਂਕੀ ਲਵੋ।
ਉਹ ਜਾਮਣ ਤੋਂ ਲਾਵਾਂਗੇ ਸਿੱਧਾ ਹੈ।
ਨਹੀਂ, ਕਹਿੰਦੀ ਮੰਗਲ ਸਿੰਘ ਨੂੰ ਵੇਚ ਕੇ ਆਵਾਂਗਾ।
ਕਹਿੰਦਾ ਮੈਂ ਪੁਸ਼ਪਾ ਨਾਲ ਹੋ ਗਈ ਡੀਲ।
ਚੰਦਨ ਇਹ।
ਪੁਸ਼ਪਾ ਨਾਲ ਹੋ ਗਈ। ਪੁਸ਼ਪਾ ਕਹਿੰਦਾ ਹੁਣ ਮੈਂ ਟੈਂਪੂ ਲੈ ਕੇ ਆਉਂਗਾ।
ਵੀ ਚੰਦਨ ਵਾਧੂ ਪਿਆ ਜਾਂਦਾ, ਆਹ ਲਿਆ ਦੋ।
ਦਵਾਈ ਦਵਾੜ ਕੇ
ਲਾਲ ਸਰਵੱਲੀ ਦੇ ਦਰਦ ਉੱਠ ਖੜਿਆ।
ਪਤਰੀਆਂ ਦਾ ਪਤਰੀਆਂ ਹੋ ਗਈਆਂ।
ਆ ਰਿਹਾ ਉਹ ਜੱਖਣ ਟੱਪ ਗਿਆ।
ਹਾਂ ਸੀ ਕਿਵੇਂ ਸੀ?
ਸਾਹਮਣੇ ਬਹਿ ਜਾ ਲੱਗਾ ਗਰੀਬ ਜਿਹਾ ਘਰ ਸੀਗਾ ਤੇ ਸਾਰਾ ਨਿੰਮੇ ਸੁੱਕ ਗਿਆ ਵੇ।
ਹੋਰ ਮੈਂ ਕਿਹਾ ਆ ਰਿਹਾ ਉਹ ਸਰਬੱਲੀ ਦੇ ਰਾਤ ਬਾਅਦ ਦਰਦ।
ਪਾਥਰੀਆਂ ਦਾ ਦਰਦ ਉੱਠ ਖੜਾ।
ਆ ਕੇ ਬਾਹਰ ਟੱਪ ਗਏ, ਅਚਾਨਕ ਟੱਪੇ ਲਾ ਵੀ ਉਹਦਾ ਪਿੰਡ। ਕਹਿੰਦਾ ਪਕਾਈ ਨਾ ਮਾਰ ਓਏ, ਦੱਸ ਕਰੇਗਾ ਕੀ? ਫੇਰ ਕਹਿ ਦੂੰਗਾ ਮੈਂ ਇਹ ਤਾਂ ਮੈਂ ਕਿਹਾ ਕੁਛ ਨਹੀਂ, ਮੈਂ ਇੱਥੇ ਆਪਣੇ ਪੁੰਨਾ ਮੈਂ ਕਿਹਾ ਪਰ ਪੁੰਨ ਦਾ ਉਹਨਾਂ ਚ ਹੁੰਦਾ ਡੇਰੇ ਡੂਰੇ ਹਨਾ।
ਓਏ। ਮੂਰੇ ਆ ਗਿਆ।
ਮੈਂ ਕਿਹਾ ਗਰਮੀਆਂ ਕਰਕੇ ਮੈਂ ਕਿਹਾ ਹੁਣ ਪੁੰਨ ਜਾਗਾ, ਮੈਂ ਕਿਹਾ ਉੱਥੇ ਨਾਲੇ ਦਾ ਮੈਂ ਕਿਹਾ ਚੌਲ ਬਣਾਇਆ ਕਰ।
ਛਬੀਲ ਲਾਣੀ ਹੈ।
ਹਾਂ, ਮੈਂ ਕਿਹਾ ਚਲ ਆਪਾਂ ਸੇਵਾ ਹੀ ਆ, ਮੈਂ ਕਿਹਾ ਹੋਰ ਕੀ ਆ, ਮੈਂ ਕਿਹਾ ਕੋਈ ਚੱਜ ਦਾ ਕੰਮ ਮੈਂ ਉੱਪਰ ਵੀ ਤਾਂ ਜਾਣ ਦੇਣੇ ਆ ਧਰਮਰਾਜ ਨੂੰ। ਮੈਂ ਕਿਹਾ ਕਹਿਣਗੇ ਵੀ ਗੱਗੀ ਤੂੰ ਜਾਨਾ ਕੱਢੀ ਹੀ ਨਹੀਂ ਕਦੇ, ਆਪਦੀ ਤਾਂ ਕਦੇ ਦਿੱਤੀ ਨਹੀਂ।
ਹਾਂ।
ਫਿਰ ਮੈਂ ਕਿਹਾ ਭਾਈ ਇਹ ਚੁਕਾ ਦਈਏ ਯਾਰ।
ਸੇਵਾ ਭਾਵ ਨਾ ਜਾਏ।
ਕਹਿੰਦੀ ਕਿ ਰੱਥ ਬਣਾਉਂਗਾ ਮੈਂ ਇਹਦਾ।
ਵੇਚੂਗਾ।
ਰੱਥ ਬਣਾਵਾਂਗੇ ਬਈ ਇਹਦਾ।
ਆ ਕੰਮ ਤੋਂ
ਬਣਾ ਤਾ। ਜਿਵੇਂ ਉਹ ਚ ਪੁਸ਼ਪਾ ਚ ਵੀ ਤਾਂ ਉਹ ਲਾਲ ਚੰਦਨ ਦੇ ਉਹ ਬਣਾ ਲੈਂਦਾ ਹੁੰਦਾ ਹੈ।